ਇਹ
ਐਡੀਆਂ ਘਟੀਆ ਵੀਡੀਓ ਤੁਸੀਂ ਕਿਉਂ ਤਿਆਰ ਕਰਦੇ ਹੋ? ਐਡੀਆਂ ਗੰਦੀਆਂ ਵੀਡੀਓ ਤੁਸੀਂ ਕਿਉਂ ਬਣਾਉਂਦੇ ਹੋ?
ਘਟੀਆ ਵੀ ਕਹਿ ਸਕਦੇ ਹਾਂ, ਘਟੀਆ ਨਹੀਂ ਵੀ ਕਹਿ ਸਕਦੇ, ਗੱਲਾਂ ਦੋਨੇ ਇਹਦੇ ਵਿੱਚ। ਬਣਾਉਣੇ ਤਾਂ ਵੀ ਲੋਕਾਂ ਨੂੰ ਗਿਆਨ ਆਪਦੀ ਹੱਦ ਤੋਂ ਜ਼ਿਆਦਾ ਹੈ, ਕਿਸੇ ਨੂੰ ਸਿੱਖਿਆ ਦੇਣ ਦੀ ਲੋੜ ਨਹੀਂ, ਦੱਸਣ ਦੀ ਲੋੜ ਨਹੀਂ। ਜ਼ਿੰਦਗੀ ਦਾ ਸਵਾਦ ਕੁਛ ਪਲ ਹੀ ਰਹਿ ਗਏ ਨਹੀਂ ਆਪਦੇ ਰੁਝੇਵਿਆਂ ਦੇ ਵਿੱਚ, ਦਿਮਾਗ ਤੇ ਇੰਨਾ ਭਾਰ, ਇੰਨਾ ਬੋਝ ਹਰੇਕ ਇਨਸਾਨ ਤੇ, ਬਸ ਟੈਨਸ਼ਨ ਵਾਲੀ ਗੱਲ ਹੋ ਰਹੀ ਹੈ। ਨੀਂਦਾਂ ਕਿਸੇ ਨੂੰ ਆਉਂਦੀਆਂ ਨਹੀਂ, ਉੱਡੀਆਂ ਪਈਆਂ ਨੇ। ਦਸ ਮਿੰਟ ਹੱਸ ਖੇਡ ਲੈਂਦੇ, ਨਾ ਆਪਣੇ ਨਾਲ ਕੋਈ ਚੰਗਾ ਬਣੇ ਨਾ ਮਾੜਾ ਬਣੇ। ਇਹ ਆਪਦੇ ਜਿਹੜੇ ਆਪਣੇ ਪੰਜਾਬ ਦੇ ਜਾਂ ਪਿੰਡਾਂ ਦੇ ਕਹਿ ਲਈਏ, ਜਿਹੜੇ ਪਹਿਲਾਂ ਵਾਲੇ ਸਮਿਆਂ ਦੀਆਂ ਗੱਲਾਂ, ਅਨਪੜ੍ਹ ਲੋਕਾਂ ਦੀਆਂ, ਸਾਦੇ ਪਹਿਰਾਵਿਆਂ ਦੀਆਂ, ਉਹ ਠੇਠ ਗਾਲਾਂ, ਠੇਠ ਗੱਲਾਂ ਉਹ ਲੈ ਕੇ ਪੇਸ਼ ਕਰਦੇ ਆ ਲੋਕਾਂ ਸਾਹਮਣੇ।
ਨਹੀਂ, ਤੁਸੀਂ ਆਹ ਵੀਡੀਓ ਆਪਣੇ ਘਰੇ ਦਿਖਾ ਸਕਦੇ ਹੋ ਕਿ ਤੁਹਾਡੇ ਘਰ ਦੇ ਇਹ ਵੀਡੀਓ ਦੇਖਦੇ ਨੇ? ਤੁਸੀਂ ਹਾਸੇ ਠੱਠੇ ਦੀ ਜਾਂ ਹੱਸਣ ਦੀ ਗੱਲ ਕਰੀਏ, ਹੱਸਣ ਵਾਲੀਆਂ ਤਾਂ ਹੋਰ ਬਹੁਤ ਚੀਜ਼ਾਂ ਚੱਲਦੀਆਂ ਨੇ YouTube ਤੇ Facebook ਤੇ।
ਸਾ- ਤੇ ਮੋਬਾਈਲ ਸਾਰਿਆਂ ਦੇ ਹੱਥ 'ਚ ਆ, ਸਾਡੇ ਘਰ ਦੇ ਐਂ ਕੀ ਪਤਾ ਵੀ ਏਦੂ ਵੀ ਮਾੜੀਆਂ ਦੇਖਦੇ ਹੁਣ ਸਾਨੂੰ ਛੱਡ ਕੇ ਵੀ।
ਅੱਛਾ।
ਹਾਂ, ਕੀ ਕਹਿ ਸਕਦੇ ਹਾਂ ਕਿ ਜੇ ਗਾਲਾਂ ਤਾਂ ਬਥੇਰੀਆਂ ਨੇ, ਤੁਸੀਂ ਲੁੱਚੀਆਂ ਬਣਾਉਂਦੇ ਪੁਰਾਣਾ ਲੁੱਚਾ। ਹੁਣ ਜਵਾਨੀ ਭਰੇ ਲਾਲਾ, ਮਗਰੋਂ ਲਾਲਾ, ਕੋਈ ਕਿਸੇ ਵੇਲੇ ਲੁੱਚਾ ਹਰੇਕ ਹੀ ਆ, ਬੜਾ ਚੰਗਾ ਕੋਈ ਵੀ ਹੈ ਨਹੀਂ ਇੱਥੇ।
ਨਹੀਂ, ਗਾਲਾਂ ਕੱਢਣੀਆਂ ਕਿਉਂ ਜ਼ਰੂਰੀ ਨੇ ਫਿਰ ਵੀਡੀਓ ਦੇ ਵਿੱਚ? ਵੀਡੀਓ ਤਾਂ ਵੈਸੇ ਹੀ ਬਣ ਸਕਦੀ ਹੈ।
ਗਾਲਾਂ ਗਾਲਾਂ ਨਹੀਂ, ਉਹ ਆਏ ਆ ਵੀ ਉਹ ਨਹੀਂ ਟੱਚ ਨਹੀਂ ਬਣਦੀ, ਜਿਹੜੇ ਪਿੰਡਾਂ ਦੇ ਹਾਲਾਤ ਨੇ ਜਾਂ ਅਸਲੀਅਤ ਆ, ਕੋਈ ਮੁੱਕਰੀ ਜਾਵੇ ਕਰੀ ਜਾਵੇ। ਆਮ ਰੁਝੇਵਿਆਂ 'ਚ ਜ਼ਿੰਦਗੀ ਦੇ ਘਰਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਆਮ ਯਾਰਾਂ ਤੋਂ ਗਾਲ ਹਰੇਕ ਦਿੰਦਾ, ਪਰ ਸੋਸ਼ਲ ਮੀਡੀਆ ਤੇ ਮੁੱਦਾ ਬਣ ਜਾਣਾ, ਗਾਲ ਦੇਤੀ ਜੀ, ਐਂ ਕਰਤਾ ਜੀ, ਤੇ ਉਹ ਮਾਂ ਭੈਣ ਬਖਸ਼ਦੀ ਨੀ ਕੋਈ, ਗਾਲਾਂ ਸਾਰੇ ਹੀ ਦਿੰਦੇ, ਦਿੰਦਾ ਕਿਉਂ ਨਹੀਂ ਕਰੇ?
ਫਿਰ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਮੰਨ ਕੇ ਚੱਲੋ ਵੀ ਸਾਰਾ ਕੁਝ ਲੋਕਾਂ ਦੇ ਸਾਹਮਣੇ ਇੱਕ ਸੋਸ਼ਲ ਪਲੇਟਫਾਰਮ ਦੇ ਉੱਤੇ ਪਰੋਸਣਾ ਹੈ।
ਨਹੀਂ, ਲੋਕਾਂ ਦੇ ਸਾਹਮਣੇ ਤਾਂ ਜਿਹੜਾ ਕੁਛ ਪਰੋਸਿਆ ਯਾਰ ਹੈ, ਬਿਨਾਂ ਲੀੜਿਆਂ ਤੋਂ ਡਲੀ ਵਰਗਾ ਉਹ ਵੀ ਪਰੋਸੀ ਜਾਂਦੇ। ਅਸੀਂ ਤਾਂ ਇਕੱਲੇ ਮੂੰਹ ਦੀ ਭਕਾਈ ਆ, ਇੱਕ ਭਾਸ਼ਾ ਦਾ ਬਿਆਨ ਆ, ਇੱਕ ਮਤਲਬ ਵੀ ਗੱਲਾਂ ਨੂੰ ਬਿਆਨ ਕਰਦੇ ਆ ਭਾਸ਼ਾ ਦੇ ਰਾਹੀਂ, ਆਪਦੀ ਬੋਲੀ ਦੇ ਰਾਹੀਂ, ਤੇ ਲੋਕ ਤਾਂ ਜਮਾਂ ਡਲੀ ਵਰਗੀ ਤੁਰੇ ਫਿਰਦੇ ਨੇ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੀਆਂ ਵੀਡੀਓ ਦੇਖ ਕੇ ਕਿਸੇ ਨੂੰ ਸੇਧ ਮਿਲਦੀ ਹੈ, ਹੱਸਦਾ ਕੋਈ?
ਸਾਡੀਆਂ ਵੀਡੀਓ ਦੇਖ ਕੇ ਸਾਡੇ ਕੋਲ ਆਈ ਜੇ ਟੈਲੀਫੋਨ, ਉਹਨੇ ਕਹਿੰਦੇ ਟੈਨਸ਼ਨ ਦੀਆਂ ਗੋਲੀਆਂ ਹੀ ਛੱਡ ਗਏ ਸੀ, ਦਵਾਈ ਛੱਡ ਕੇ ਰਾਤ ਨੂੰ ਨੀਂਦ ਆਉਣ ਲੱਗ ਗਈ। ਉਹ ਬੰਦੇ ਗਏ ਜਿਹੜੇ ਕਹਿੰਦੇ ਜ਼ਿੰਦਗੀ 'ਚ ਕਦੇ ਹੱਸੇ ਨਹੀਂ ਤੇ ਹੱਸ ਹੱਸ ਕਮਲੇ ਹੋ ਜਾਂਦੇ। ਮਾਲਕ ਦੀ ਮਿਹਰ ਹੈ, ਚਲੋ।
ਮੈਂ ਸੁਣਿਆ ਵੀ ਬਣਾ ਲਿਆ ਤੁਸੀਂ ਲਾਇਸੈਂਸ ਬਣਾਇਆ ਹੋਇਆ।
ਅ- ਹੈਗਾ ਲਾਇਸੈਂਸ ਹੈਗਾ ਬਾਬੇ ਦੀ ਮਿਹਰ ਆਪਣੇ ਕੋਲੇ।
ਅੱਛਾ, ਪੂਰਾ ਤਿਆਰ ਬਰ ਤਿਆਰ ਰਹਿੰਦੇ ਹੋ।
ਨਹੀਂ, ਤਿਆਰ ਪਰ ਤਿਆਰ ਤਾਂ ਇੱਕ ਵੀ ਇੱਕ ਬੰਦਾ ਜਿਹੜਾ ਜ਼ਿੰਦਗੀ ਵਿੱਚ ਰਹਿਣਾ ਚਾਹੀਦਾ ਤਿਆਰ ਪਰ ਤਿਆਰ। ਬੰਦਾ ਹਥਿਆਰ ਬਿਨਾਂ ਤੇ ਤਿਆਰ ਪਰ ਤਿਆਰ ਬਿਨਾਂ, ਜੋਸ਼ ਬਿਨਾਂ ਤੇ ਕੁਛ ਵੀ ਨਹੀਂ। ਫਿਰ ਬੰਦਾ ਜਿਹੜੇ ਬੰਦੇ 'ਚ ਕੋਈ ਮਾੜਾ ਮੋਟਾ ਜੋਸ਼ ਨਹੀਂ ਜਾਂ ਐ ਨਹੀਂ ਵੀ ਠੀਕ ਆ ਰਾਤ ਨੂੰ ਤੋਤੇ, ਉਹ ਬੰਦੇ ਕਦੇ ਰੋਟੀ ਖਾ ਕੇ ਪੈ ਗਿਆ, ਸੌਂ ਗਿਆ, ਉੱਠ ਖੜਿਆ, ਉਹ ਉਹ ਕੀ ਜ਼ਿੰਦਗੀ ਆ।